ਛੋਟੇ ਭਾਈ, ਮੈਂ ਵੱਟਾਂ ਵੱਢਿਆ, ਦਵਾਈ ਪਾ ਕਰਕੇ ਪਰੇ ਲਾਮ ਕਰਦਾ।
ਯਾਰ ਦਵਾਈ ਆਏ ਆ, ਦਵਾਈ ਸਪਰੇਅ ਕਰਨ ਤੋਂ ਕਰਦੀ ਹੈ, ਘਾਹ ਸਾਰਾ ਮਰ ਜਾਊਗਾ ਹੈ, ਪਰ ਆਪਾਂ ਸਪਰੇਅ ਕਰਦੇ ਨਾਲ ਪੱਠਿਆਂ ਤੇ ਹੁੰਦੀ ਇੱਧਰ। ਪੱਠੇ ਪਸ਼ੂਆਂ ਨੇ ਖਾਣੇ ਆ, ਦੁੱਧ ਆਪਾਂ ਪੀਣਾ। ਸਾਰਾ ਜ਼ਹਿਰ ਕਿੱਥੇ ਜਾਂਦੀ ਆ? ਜਿੰਨਾ ਹੋ ਸਕੇ ਮੈਂ ਤਾਂ ਸੋਚਦਾ ਵੀ ਵੱਟਾਂ ਕਦੇ ਮੈਂ ਤਾਂ ਘੱਟ ਹੀ ਵੱਟਾਂ ਸਪਰੇਅ ਕਰਦਾ, ਜਿੱਥੇ ਨਹੀਂ ਸਰਦਾ ਉੱਥੇ ਸਪਰੇਅ ਕਰੀਦੀ ਆ, ਨਹੀਂ ਵੱਟਾਂ ਹੱਥੀਂ ਵੱਢੀ ਦੀਆਂ। ਤੂੰ ਮੇਰੀ ਨਿਗਾਹ ਮਾਰ ਲਾ, ਬਾਜਰਾ ਬੀਜਿਆ ਤੇ ਵੀ ਕੋਈ ਸਪਰੇਅ ਨਹੀਂ, ਕੋਈ ਰੇਹ ਰੂ ਖਾਦ ਨਹੀਂ ਪਾਉਣਾ, ਰੂੜੀ ਰੇਹ ਪਾਇਆ, ਕਿਉਂਕਿ ਪੱਠੇ ਮੱਝਾਂ ਨੇ ਖਾਣੇ ਆ, ਦੁੱਧ ਆਪਾਂ ਪੀਣਾ ਵਾ। ਆਹ ਹਲਦੀ ਲਾਈ ਆ, ਇਹ ਤੇ ਵੀ ਕੋਈ ਸਪਰੇਅ ਨਹੀਂ ਕਰਨੀ, ਕੋਈ ਰੇਹ ਨਹੀਂ ਪਾਉਣਾ, ਖਾਦ, ਜੋ ਵੀ ਚੀਜ਼ ਹੈਗੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਿੰਨੀ ਵੱਧ ਵੱਧ ਹੋ ਜੇ। ਸਾਰੇ ਆਪਾਂ ਜਿੰਨਾ ਧਰਤੀ ਸਾਂਭ ਕਰਾਂਗੇ, ਓਨਾ ਹੀ ਆਪਣਾ ਫਾਇਦਾ ਵਾ।
ਸਾਰੇ ਕਰੀ ਜਾਂਦੇ ਆ ਬਾਈ।
ਨਹੀਂ, ਕਰੀ ਤਾਂ ਜਾਂਦੇ ਯਾਰ, ਜਿਹੜੇ ਕਰੀ ਜਾਂਦੇ ਆ ਬਾਈ, ਉਹਨਾਂ ਦੀ ਮਰਜ਼ੀ ਆ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਆਪਾਂ ਜਿੰਨਾ ਹੋ ਸਕੇ, ਮੈਂ ਹੁਣ ਚਾਰ ਫੇਰ ਦੇਖ ਉਧਰ ਦਰਖਤ ਲਾਏ ਆ, ਕੋਈ ਦਰਖਤ ਵੱਧ ਲਾਵਾਂਗੇ, ਆਪਾਂ ਨੂੰ ਆਕਸੀਜਨ ਦਿੰਦੇ ਆ, ਆਪਾਂ ਸਾਹ ਲੈਂਦੇ ਆ। ਇੱਧਰ ਵਿੱਚ ਨਿਗਾਹ ਮਾਰ ਕੇ ਤੇ ਵੀ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਇਹਨੇ ਆਪਾਂ ਕੋਈ ਵੀ ਜਿਹੜਾ ਕੁਦਰਤ ਦੇ ਕੰਮ ਉਲਟਾ ਉਹ ਨਹੀਂ ਕਰਨਾਗਾ।